ਅੱਛਾ ਜੀ, ਇਹ ਆਪਾਂ ਉਹ ਕਹਿੰਦੇ ਸਟ੍ਰੈਸ ਰਿਲੀਵਰ ਹਨਾ।
ਇਹ ਬਸ।
ਅੱਜ ਕੱਲ ਦੋਸਤੋ ਆਹ ਚੀਜ਼ਾਂ ਦੀ ਤੁਸੀਂ ਐਡ ਵੀ ਦੇਖੀ ਹੋਣੀ ਆ।
ਹਾਂ ਹਾਂ ਹਾਂ, ਬਸ। ਹੂੰ।
ਇਹ ਸ਼ੌਂਕ ਤੌਰ ਤੇ ਬਈ ਗੰਡਾਸੀਆਂ।
ਹਾਂ, ਸ਼ੌਂਕ ਤੌਰ ਤੇ ਬਸ ਜਿਵੇਂ ਸੁਬਾਹ ਸੈਰ ਕਰਨ ਜਾਣਾ, ਉਹਨਾਂ ਵਾਸਤੇ ਇਹ।
ਹਾਂ ਹਾਂ, ਪੁਰਾਣੀਆਂ ਗੰਡਾਸੀਆਂ ਬਈ।
ਹਾਂਜੀ।
ਚੀਜ਼ ਭਰਾ ਇਹ?
ਇਹ ਧੌਂਖਣੀ ਹੁੰਦੀ ਸੀ ਜੀ ਪਹਿਲਾਂ, ਜਿੱਦਾਂ ਹੁਣ ਲੁਹਾਰ ਅੱਜ ਕੱਲ੍ਹ ਤਾਂ ਬਲੋਰ ਯੂਜ਼ ਕਰਦੇ ਆ ਅੱਗ ਨੂੰ ਹਵਾ ਦੇ। ਚਲੋ 300 ਸਾਲ ਪਹਿਲਾਂ, 400 ਸਾਲ ਪਹਿਲਾਂ ਇਦਾਂ ਦੇ ਵੱਟੇ ਯੂਜ਼ ਕਰਦੇ ਸੀ।
ਇਹ ਵੱਟੇ ਯੂਜ਼ ਕਰਦੇ ਸੀ ਜੀ।
ਹਾਂ, ਮਹਿਮਾਨ ਆਉਂਦੇ ਸੀ ਰੋਟੀ ਖਾਣ ਵਾਸਤੇ, ਜਦੋਂ ਹੱਥ ਧਵਾਉਣੇ ਆ ਇਹਦੇ ਵਿੱਚ ਧਵਾ।
ਅੱਛਾ ਜੀ। ਹਾਂ, ਦੇਖੋ ਦੋਸਤੋ ਤੁਸੀਂ ਪੁਰਾਣਾ ਕਲੌਕ ਬਾਈ।
ਪਹਿਲਾਂ ਇਹ ਸਰਾਣੇ ਰੱਖਿਆ ਹੁੰਦਾ ਸੀ, ਚਾਬੀ ਦੇਈ ਜਾਂਦੇ ਵੀ ਕਿੰਨੇ ਟਾਈਮ ਤੇ ਅਲਾਰਮ ਲਾਉਣਾ, ਉਸ ਹਿਸਾਬ ਨਾਲ ਬਟਨ ਦੱਬ ਦਿੰਦੇ ਸੀ।
ਠੀਕ ਹੈ ਬਾਈ। ਅੱਛਾ ਜੀ। ਅੱਛਾ ਅੱਛਾ, ਅਲਾਰਮ ਵਾਲਾ ਕਲੌਕ ਆ ਪੁਰਾਣਾ।
ਇਹਦੀ ਆਵਾਜ਼। ਹਾਂਜੀ ਹਾਂਜੀ, ਅੱਜ ਕੱਲ੍ਹ ਅਲਾਰਮ ਚੱਲਦੇ ਨੇ, ਉਹ ਪਰੇਸ਼ਾਨ ਕਰਦੇ ਨੇ, ਇਹ ਮਿੱਠੀ ਆਵਾਜ਼ ਹੁੰਦੀ ਸੀ।
ਹਾਂ, ਇਹ ਮਿੱਠੀ ਆਵਾਜ਼ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੋਰ ਬਾਈ, ਹੋਰ ਬਹੁਤ ਚੀਜ਼ਾਂ ਨੇ ਦੋਸਤੋ। ਆਹ ਤੁਸੀਂ ਆ ਮਾਰਦੇ ਆ ਉਹ ਚੀਜ਼ਾਂ ਜਿਵੇਂ ਆਹ ਪਈ ਕੀ ਇਹ ਲੈਂਪ ਜਾਂ ਕੀ?
ਬਾਕੀ ਇਹ ਲੈਂਪ ਹੈ ਜੀ, ਇਹ ਜਰਮਨੀ ਦਾ ਬਣਿਆ ਹੋਇਆ ਤੇ ਇਹਦੇ ਥੱਲੇ ਲੈਂਪ ਲੱਗਦਾ ਹੁੰਦਾ ਸੀਗਾ ਅੱਗ।
ਅੱਛਾ, ਜਰਮਨੀ ਦਾ ਬਣਿਆ ਹੋਇਆ ਜੀ। ਠੀਕ ਹੈ ਜੀ।
ਇਹ ਵਿਆਹਾਂ ਸ਼ਾਦੀਆਂ ਦੇ ਟੈਂਟਾਂ ਦੇ ਮੂਹਰੇ ਟੰਗਿਆ ਜਾਂਦਾ ਸੀ।
ਠੀਕ ਹੈ ਜੀ।
ਆਪਣੇ ਨਾਰਮਲ ਜਿਹੜੇ ਚੱਲਦੇ ਸੀ ਉਹ ਤਾਂ ਇਦਾਂ ਲਾਲਟਨ ਹੋ ਗਏ ਜਾਂ ਹੁਣ ਵੀ ਚੱਲਦੇ ਆ, ਬਟ ਇਹ ਬਹੁਤ ਘੱਟ ਲੋਕਾਂ ਨੇ ਦੇਖੇ ਆ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਹ ਪਿਆ ਜਿਹੜੇ ਘੜੇ ਜੇ?
ਉਹ ਡੋਲ ਨੇ ਖੂਹ ਦੇ। ਪਾਣੀ, ਹਾਂ, ਪਾਣੀ ਕੱਢਣ ਵਾਸਤੇ ਹੁੰਦੇ ਸੀ।
ਖੂਹ ਦੇ ਡੋਲ।
ਉਹ ਜਿਹੜੇ ਕੰਡੇ ਤੇ ਟੰਗੇ ਹੋਏ ਉਹਨਾਂ ਨੂੰ ਬਿੱਲਾ ਕਹਿ ਦਿੰਦੇ ਸੀ।
ਠੀਕ ਹੈ ਜੀ। ਅੱਛਾ ਜੀ, ਉਹਨੂੰ ਬਿੱਲਾ ਕਹਿੰਦੇ ਸੀ।
ਹਾਂ, ਡੋਲ ਵਿੱਚ ਗਿਰ ਜਾਂਦਾ ਤੇ ਇਹਦੇ ਨਾਲ ਕੱਢ ਲੈਂਦੇ ਸੀ।
ਠੀਕ ਹੈ ਜੀ, ਠੀਕ ਹੈ ਜੀ ਬਾਈ।
ਹਾਂਜੀ ਹਾਂਜੀ। ਬਾਕੀ ਉੱਪਰ ਪੱਖੇ ਆ ਗਏ ਪੁਰਾਣੇ।
ਉਹ ਪੁਰਾਣੀਆਂ ਬੋਟਲਸ ਤੇ ਇੱਕ ਆਹ ਪੱਖੇ ਦਿਖਾਓ ਯਾਰ।
ਹਾਂ
ਆਹ ਦੇਖੋ ਬਾਈ, ਇਹ ਪੱਖੇ ਭਰਾ ਤੁਸੀਂ ਫਿਰ ਇਹ ਕਿੱਥੋਂ ਲਿਆਂਦੇ? ਇਹਨਾਂ ਦੇ ਫਰਜੇ ਵੀ ਐਂ ਲੱਗਦਾ ਦੋਸਤੋ ਜਿਵੇਂ ਪੁੱਠੇ ਲੱਗੇ ਹੁੰਦੇ ਹਨਾ। ਆਹ ਦੇਖੋ,
ਹਾਂ, ਬਸ ਇਹਨਾਂ ਦਾ ਡਿਜ਼ਾਈਨ ਹੀ ਇਦਾਂ ਦਾ ਹੁੰਦਾ, ਤੀਜੇ ਵਾਰੀ ਮਿਸਤਰੀ ਭੱਜ ਗਿਆ।
ਵਜਨ ਵਜਨ ਕਿੰਨਾ ਕੁ ਇਹਨਾਂ ਦਾ
ਵਜਨ ਇੱਕ ਦਾ 25 ਤੋਂ 30 ਕਿਲੋ ਲਾ ਕੇ ਚੱਲੋ।
ਇੱਕ ਦਾ ਬਾਈ?
ਹਾਂ, ਉਹ ਤੀਜੇ ਵਾਰੀ ਮਿਸਤਰੀ ਭੱਜ ਗਿਆ, ਕਹਿੰਦਾ ਮੈਥੋਂ ਟੰਗਿਆ ਜਾਂਦਾ।
ਅੱਛਾ ਜੀ।
ਉਹ ਫਿਰ ਲਾਸਟ ਤੇ ਆਹੀ ਟੰਗ ਗਿਆ ਹਲਕਾ।
ਅੱਛਾ, ਫਿਰ ਇਹ ਅੱਜ ਕੱਲ੍ਹ ਦੇ ਜ਼ਮਾਨੇ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਦੋਸਤੋ ਆਹ ਦੇਖੋ ਚੀਜ਼ਾਂ ਤੇ ਆਹ ਵੀ, ਆਹ ਕੀ ਚੀਜ਼ ਆ ਭਰਾ?
ਇਹ ਜਿੱਦਾਂ ਆਪਣੇ ਮਹਿਮਾਨ ਆਉਂਦੇ ਸੀ ਰੋਟੀ ਖਾਣ ਵਾਸਤੇ, ਜਦੋਂ ਹੱਥ ਧਵਾਉਣੇ ਆ ਇਹਦੇ ਵਿੱਚ ਧਵਾ ਦਿੰਦੇ ਸੀ, ਪਾਣੀ ਥੱਲੇ ਚਲਿਆ ਜਾਂਦਾ ਸੀ।
ਅੱਛਾ ਜੀ। ਹਾਂ। ਅੱਛਾ ਜੀ, ਸ਼ਾਹੀ ਚੀਜ਼ਾਂ ਦੋਸਤੋ।
ਹਾਂਜੀ ਹਾਂ। ਅੱਜ ਕੱਲ੍ਹ ਤਾਂ ਆਪਣੇ ਸ਼ੈਂਕ ਆ ਕੇ ਉੱਠ ਕੇ ਜਾਣਾ ਪੈਂਦਾ, ਪਹਿਲਾਂ ਬੈਠੇ ਬਿਠਾਏ ਜਾਂਦੇ, ਹੱਥ ਧਵਾਉਂਦੇ ਸੀ।
ਹਾਂ। ਅੱਛਾ, ਉੱਥੇ ਹੱਥ ਧਵਾਉਂਦੇ ਆ ਮੂਹਰੇ ਕਰਕੇ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਦੋਸਤੋ ਬਾਕੀ ਆਹ ਚੀਜ਼ਾਂ ਤੁਸੀਂ ਦੇਖ ਹੀ ਲਈਆਂ।
ਇਹ ਵੀ ਲੈਂਪ ਆ ਜੀ ਪੁਰਾਣਾ ਜਰਮਨੀ ਦਾ।
ਇਹ ਵੀ ਲੈਂਪ ਆ ਗਿਆ ਜੀ। ਅੱਛਾ ਜੀ, 1931 ਦੀ ਮੋਹਰ ਲੱਗੀ ਹੋਈ ਹੈ ਨਾ।
ਹਾਂ, 1931 ਦਾ ਬਣਿਆ ਹੋਇਆ।
ਆਹ ਦੇਖੋ ਜੀ, ADCO ਐਡਕੋ 1931।
ਪਿੱਤਲ ਦਾ ਹੁੰਦਾ ਜੀ ਇਹ।
ਕਮਾਲ ਹੈ ਯਾਰ, ਪਿੱਤਲ ਵੀ ਬਈ ਬਹੁਤ ਸਾਫ਼ ਪਿਆ ਨਾ ਯਾਰ ਉਸ ਟਾਈਮ ਦਾ।
ਹਾਂ ਹਾਂ।
ਤੇ ਦੋਸਤੋ ਇਹ ਚੀਜ਼ਾਂ।
ਬਾਕੀ ਇਹ ਪੁਰਾਣੇ ਵੱਟੇ ਨੇ, ਲੋਹੇ ਵਾਲੇ ਤਾਂ ਆਮ ਮਿਲ ਜਾਂਦੇ, ਵੱਟੇ ਇਹ ਨਹੀਂ ਮਿਲਦੇ।
ਅੱਛਾ ਜੀ,
ਇਹ ਉਹਨਾਂ ਤੋਂ ਪਹਿਲਾਂ ਲਾ ਕੇ ਚਲੋ 300 ਸਾਲ ਪਹਿਲਾਂ, 400 ਸਾਲ ਪਹਿਲਾਂ ਇਦਾਂ ਦੇ ਵੱਟੇ ਯੂਜ਼ ਕਰਦੇ ਸੀ।
ਇਹ ਵੱਟੇ ਯੂਜ਼ ਕਰਦੇ ਸੀ ਜੀ।
ਹਾਂ, ਕਿਉਂਕਿ ਉਦੋਂ ਕਿਹੜਾ ਕੋਈ ਆਈਡੀਆ ਸੀਗਾ ਵੀ ਕਿੱਦਾਂ ਦਾ ਕਿੰਨਾ weight ਹੈ।
ਹਾਂ ਹਾਂ ਹਾਂ, ਠੀਕ ਹੈ ਜੀ।
ਪਰ ਅੰਦਾਜ਼ੇ ਨਾਲ ਹੀ ਵੱਡਾ ਹੋ ਗਿਆ ਤਾਂ ਇੰਨਾ weight ਹੋ ਗਿਆ ਜੀ, ਛੋਟਾ ਹੋ ਗਿਆ ਤਾਂ ਇੰਨਾ weight ਹੋ ਗਿਆ, ਉਸ ਹਿਸਾਬ ਨਾਲ ਕੰਮ ਕਰਦੇ ਸੀ।
ਹਾਂ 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 ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਦੇਖੋ ਜੀ, ਆ ਤਾਂ ਇਹ ਚੀਜ਼ ਬਈ ਹੈ ਜੀ।
ਇਹ ਪਾਨਦਾਨ ਆ ਇਹ। ਪੁਰਾਣਾ ਪਾਨਦਾਨ।
ਅੱਛਾ, ਇਹ ਕਾਰ ਨਹੀਂ ਹੈਗੀ?
ਨਾ ਨਾ, ਕਾਰ ਨਹੀਂ ਹੈਗੀ ਜਿੱਦਾਂ
ਦੋਸਤੋ, ਇਹ ਕਾਰ ਨਹੀਂ ਹੈਗੀ। ਅੱਛਾ।
ਇਹਦਾ ਇੱਥੋਂ ਬਟਨ ਦੱਬ ਕੇ ਇਦਾਂ ਖੁੱਲ ਜਾਂਦਾ ਇਹ।
ਅੱਛਾ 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 ਅੱਛਾ।
ਇਹਦੇ ਵਿੱਚ ਪਾਣ ਦੀਆਂ ਚੀਜ਼ਾਂ ਰੱਖਣ ਵਾਸਤੇ।
ਓਕੇ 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 ਓਕੇ।
ਹਾਂ, ਟੇਬਲ ਦੇ ਉੱਪਰ ਰੱਖ ਕੇ ਜਿਵੇਂ ਤੁਸੀਂ ਖਾਣਾ, ਤੁਹਾਡੇ ਕੰਨੀ ਨੂੰ ਧੱਕਾ ਦਿੱਤਾ, ਹੋਰ ਨੇ ਖਾਣਾ, ਉਧਰ ਨੂੰ ਕਰਤੀ ਗੱਡੀ।
ਹਾਂ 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 ਹਾਂ। ਅੱਛਾ ਅੱਛਾ, ਉਸ ਹਿਸਾਬ ਨਾਲ ਐ ਚੱਲਦੀ ਸੀ ਇਹ।
ਹਾਂਜੀ ਹਾਂਜੀ, ਬਸ।
ਠੀਕ ਹੈ ਜੀ। ਦੋਸਤੋ, ਚੀਜ਼ਾਂ ਬਹੁਤ ਨੇ ਤੇ ਆ ਚੀਜ਼ ਭਰਾ?
ਇਹ ਮਧਾਣੀ ਹੈ ਜੀ ਆਪਣੀ।
ਅੱਛਾ।
ਆਪਣੇ ਪੰਜਾਬ ਦੇ ਵਿੱਚ ਤਾਂ ਰੱਸੀ ਵਾਲੀ ਚੱਲਦੀ ਸੀ।
ਰੱਸੀ ਵਾਲੀ, ਹਾਂਜੀ ਹਾਂਜੀ।
ਇਹ ਅਲੱਗ-ਅਲੱਗ ਸਟੇਟਾਂ ਦੀ ਅਲੱਗ-ਅਲੱਗ ਤਰ੍ਹਾਂ ਦੀਆਂ ਬਣਾਈਆਂ ਹੋਈਆਂ ਹੁੰਦੀਆਂ ਸੀ।
ਅੱਛਾ ਜੀ।
ਹਾਂਜੀ ਹਾਂ, ਇਹ ਤੇ ਸਟੈਂਪ ਲੱਗੀ ਵੀ ਕਿੱਥੇ ਦੀ ਬਣੀ ਹੋਈ ਹੈ।
ਗੁਜਰਾਤ ਦੀ?
ਹਾਂ, ਗੁਜਰਾਤ ਦੀ ਬਣੀ ਹੋਈ ਹੈ ਇਹ।
ਅੱਛਾ ਜੀ, ਬਿਲੋਈ ਜੰਤਰ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ
ਅੱਛਾ ਜੀ, ਇਹ ਮਤਲਬ ਲਾ ਲਓ ਰੱਸੀ ਵਾਲੀ ਨਾਲੋਂ ਥੋੜੀ ਜਿਹੀ ਵਿਕਸਿਤ ਕਿਸਮ ਆ ਗਈ ਹੈ ਨਾ?
ਹਾਂ ਹਾਂ
ਵੀ ਬਿਜਲੀ ਵਾਲੀ ਆਉਣ ਤੋਂ ਪਹਿਲਾਂ ਰੱਸੀ ਵਾਲੀ, ਰੱਸੀ ਵਾਲੀ ਤੋਂ ਬਾਅਦ ਇਹ ਆਈ ਹੋਣੀ ਹੈ ਨਾ?
ਹਾਂ, ਨਾ ਨਾ, ਰੱਸੀ ਵਾਲੀ ਤੋਂ ਤਾਂ ਪਹਿਲਾਂ ਦੀ ਬਣੀ ਹੋਈ ਹੈ ਇਹ।
ਉਸ ਤੋਂ ਅੱਛਾ, ਉਸ ਤੋਂ ਪਹਿਲਾਂ ਦੀ ਆ।
ਹਾਂ ਹਾਂ ਹਾਂ, ਉਸ ਤੋਂ ਪਹਿਲਾਂ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਪੇਟੈਂਟ ਨੰਬਰ ਹੈ ਨਾ ਸਾਰਾ ਦੋਸਤੋ, ਆ ਲਿਖਿਆ ਹੋਇਆ ਯਾਰ, ਆ ਦਿਖਾਈ।
ਹਾਂਜੀ ਹਾਂ, ਸਾਰਾ ਕੰਪਨੀ ਦਾ ਜੋ ਵੀ ਹੈਗਾ ਨੰਬਰ ਵਗੈਰਾ।
ਪੇਟੈਂਟ ਨੰਬਰ ਲਿਖਿਆ ਹੋਇਆ ਦੋਸਤੋ।
ਹਾਂ ਹਾਂ ਹਾਂ, ਗੁਜਰਾਤ ਦੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ।
ਠੀਕ ਹੈ, ਠੀਕ ਹੈ ਜੀ।
ਆਪਾਂ ਇਹਨੂੰ ਖੋਲ ਕੇ ਘੜੇ ਦੇ ਹਿਸਾਬ ਨਾਲ ਵੱਡਾ ਛੋਟਾ ਵੀ ਕਰ ਸਕਦੇ ਹਾਂ।
ਅੱਛਾ ਅੱਛਾ, ਆਹ ਦੇਖੋ, ਆਹ ਲੱਗਿਆ।
ਹਾਂ, ਇੱਥੋਂ ਘੜੇ ਦੇ ਹਿਸਾਬ ਨਾਲ ਜਿੱਦਾਂ ਵੀ ਹੈਗਾ।
ਇਹਦੇ ਘੜੇ ਦੇ ਉੱਤੇ ਮੂੰਹ ਤੇ ਲੱਗ ਜੂ ਇਹ।
ਹਾਂ, ਮੂੰਹ ਤੇ ਲੱਗ ਜੇ ਜਿਹੜਾ ਫਿੱਟ ਆ ਜੇ।
ਅੱਛਾ ਜੀ, ਤੇ ਇਹ ਚੀਜ਼ ਭਰਾ ਇਹ?
ਇਹ ਧੌਂਖਣੀ ਹੁੰਦੀ ਸੀ ਜੀ ਪਹਿਲਾਂ, ਜਿੱਦਾਂ ਹੁਣ ਲੁਹਾਰ ਅੱਜ ਕੱਲ੍ਹ ਦਾ ਬਲੋਰ ਯੂਜ਼ ਕਰਦੇ ਆ ਅੱਗ ਨੂੰ ਹਵਾ ਦੇਣ ਵਾਸਤੇ।
ਹੂੰ। ਅੱਛਾ ਅੱਛਾ
ਪਹਿਲਾਂ ਇਹਦੇ ਬੈਕ ਸਾਈਡ ਤੇ ਚਮੜਾ ਲੱਗਿਆ ਹੁੰਦਾ ਸੀ, ਉਹਦੇ ਨਾਲ ਐਵੇਂ ਪੰਪ ਨਾਲ ਜਿਵੇਂ ਹਵਾ ਹੁੰਦੀ ਉੱਦਾਂ ਮਾਰਦੇ ਹੁੰਦੇ ਸੀ।
ਅੱਛਾ ਅੱਛਾ ਅੱਛਾ। ਧੌਂਖਣੀ ਕਹਿੰਦੇ ਸੀ ਇਹਨੂੰ ਬਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੋਸਤੋ, ਇਹ ਸੀ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ ਆਪਾਂ। ਆਹ ਦੇਖੋ ਜਿਵੇਂ ਇਹ।
ਇਹ ਅੰਕੁਸ਼ ਹੁੰਦਾ ਸੀਗਾ, ਹਾਥੀ ਨੂੰ ਕਾਬੂ ਕਰਨ ਵਾਸਤੇ ਉਹ ਸਿਰ 'ਚ ਮਾਰਦੇ ਹੁੰਦੇ ਸੀ।
ਅੱਛਾ ਜੀ, ਹਾਥੀ ਜ਼ਿਆਦੇ ਭੜਕ ਜਾਂਦਾ ਸੀ।
ਹਾਂ, ਜ਼ਿਆਦਾ ਭੜਕ ਜਾਂਦਾ ਸੀ।
ਅੱਛਾ ਜੀ, ਅੰਕੁਸ਼।
ਹਾਂ ਹਾਂ, ਅੰਕੁਸ਼।
ਠੀਕ ਹੈ ਜੀ,
ਆਹ ਮਸ਼ਕ ਹੁੰਦੀ ਸੀ ਪੁਰਾਣੀ ਬੱਕਰੇ ਦੇ ਖੱਲ ਦੀ, ਪਾਣੀ ਪੀਣ ਵਾਲੀ।
ਠੀਕ ਹੈ ਜੀ।
ਉਹਦਾ ਗਲ ਆ ਗਿਆ, ਆਹ ਮੂਹਰੇ ਲੱਤਾਂ ਆ ਗਈਆਂ ਉਹਦੀਆਂ।
ਅੱਛਾ
ਹਾਂ,
ਅੱਛਾ, ਇਹਦੇ 'ਚ ਪਾਣੀ ਭਰਿਆ ਜਾਂਦਾ ਸੀ।
ਪਾਣੀ ਭਰਿਆ ਜਾਂਦਾ ਸੀ, ਜਿਵੇਂ ਖੇਤਾਂ ਦੇ ਵਿੱਚ ਲੈ ਕੇ ਜਾਣਾ। ਪਹਿਲਾਂ ਕਿਹੜਾ ਕੋਈ ਆਪਣੇ ਡੋਲੂ ਵਗੈਰਾ ਹੁੰਦੇ ਜਾਂ ਕੁਛ ਹੋਰ ਹੁੰਦਾ ਸੀ, ਉਹ ਇੱਦਾਂ ਦੇ ਬਸ ਪ੍ਰੋਡਕਟ ਬਣਾ ਕੇ ਯੂਜ਼ ਕਰਦੇ ਸੀਗੇ।
ਹਾਂ, ਮਸ਼ਕ ਹੈ ਦੋਸਤੋ, ਚਮੜੇ ਦੀ ਬਣੀ ਹੋਈ ਹੈ ਨਾ, ਪਿਓਰ ਲੈਦਰ ਆ।
ਹਾਂ, ਮਸ਼ਕ ਚਮੜਾ ਪਿਓਰ ਲੈਦਰ ਹੈ ਜੀ।
ਤੇ
ਪਾਣੀ ਪਾਵਾਂਗੇ ਇਹ 'ਚ ਫਿਰ ਇਹ ਪੂਰੀ ਨਰਮ ਹੋ ਜਾਂਦੀ ਹੈ।
ਠੀਕ ਹੈ ਜੀ,
ਹਾਂ, ਕਿਸੇ ਨੂੰ ਖੰਘ ਜ਼ੁਕਾਮ ਹੋਵੇ ਉਹ ਵੀ ਠੀਕ ਹੋ ਜਾਂਦੇ ਨਾ ਇਹਦਾ ਪਾਣੀ ਪੀਣ ਨਾਲ।
ਤੇ ਠੀਕ ਹੈ। ਅੱਛਾ ਜੀ, ਕਿਵੇਂ ਇਹਦਾ ਪਾਣੀ ਪੀਣ ਨਾਲ?
ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਹੋਇਆ ਵੀ ਕਿਸੇ ਨੂੰ ਖੰਘ ਜ਼ੁਕਾਮ ਹੋਵੇ, ਇਹ 'ਚ ਪਾਣੀ ਪਾ ਕੇ 24 ਘੰਟੇ ਰੱਖ ਦਿਓ, ਅਗਲੇ ਦਿਨ ਪੀਓ, ਠੀਕ ਹੋ ਜਾਂਦਾ ਸੀ।
ਅੱਛਾ ਜੀ, ਮੈਡੀਸਨ ਮਤਲਬ ਯੂਜ਼ ਹੈ ਇਹਦਾ।
ਹਾਂ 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 ਹਾਂ।
ਆਹ ਦੇਖੋ ਦੋਸਤੋ, ਢਾਲ ਜੀ।
ਇਹ ਢਾਲ ਆ ਗਈ ਜੀ ਆਪਣੀ, ਤਲਵਾਰ ਦਾ ਵਾਰ ਰੋਕਣ ਵਾਸਤੇ ਹੁੰਦੀ ਸੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੋਸਤੋ, ਆਹ ਟਰੰਕ ਵਗੈਰਾ, ਆਹ ਫਿਲਿਪਸ ਦਾ ਕੀ ਪਿਆ ਭਰਾ ਇਹ?
ਇਹ ਤਾਂ ਮਸ਼ੀਨ ਦਾ ਢੱਕਣ ਹੈ ਜੀ।
ਅੱਛਾ, ਮਸ਼ੀਨ ਦਾ ਢੱਕਣ ਹੈ ਫਿਲਿਪਸ ਦਾ ਪੁਰਾਣਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਚੀਜ਼ਾਂ ਬਈ
ਇਹ ਬਾਕੀ ਰਿਕਾਰਡ ਨੇ ਮਸ਼ੀਨ 'ਤੇ ਚੱਲਣ ਵਾਲੇ।
ਪੁਰਾਣੇ ਰਿਕਾਰਡ ਹੈਗੇ ਜੀ।
ਹਾਂਜੀ ਹਾਂਜੀ। ਇਹ ਕਈ ਵਾਰੀ ਜਦੋਂ ਇਕੱਠਾ ਮਾਲ ਚੱਕਦੇ ਵਿੱਚੋਂ ਖਰਾਬ ਨਿਕਲ ਜਾਂਦੇ ਆ, ਇਹਨਾਂ ਨੂੰ ਧੁੱਪ ਲੱਗ ਜੇ ਵਿੰਗੇ ਹੋ ਜਾਂਦੇ, ਜਿੱਦਾਂ ਉਹਨੇ ਹੋਏ ਹੋਏ ਆ, ਧੁੱਪ ਲੱਗੀ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਓਕੇ ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਇਹ ਸੀ ਪੁਰਾਣੀਆਂ ਚੀਜ਼ਾਂ, ਤੁਹਾਨੂੰ ਬਹੁਤ ਕੁਝ ਦਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਇਹ ਪੁਰਾਣੀ ਫੋਟੋ ਬਈ ਕਿਸ ਚੀਜ਼ ਦੀ ਹੈ? ਸਕੂਲਾਂ ਵਾਲੇ?
ਇਹ ਸਕੂਲ ਦੀ ਹੋਣੀ ਹੈ ਜੀ ਕਿਸੇ ਦੀ, ਜਿਵੇਂ ਅਸੀਂ ਇਕੱਠਾ ਸਮਾਨ ਚੱਕਦੇ ਵਿੱਚੋਂ ਫੋਟੋਆਂ ਨਿਕਲ ਆਉਂਦੀਆਂ ਪੁਰਾਣੀਆਂ।
ਹੂੰ। ਅੱਛਾ ਜੀ। ਤੇ ਬਾਈ ਜੀ, ਆਹ ਦੇਖੋ ਜੀ, ਆਹ ਇਹ ਚੀਜ਼ ਭਰਾ?
ਇਹ ਵੀ ਡੋਲ ਆ ਖੂਹ ਦਾ। ਇਹ ਲਾਸਟ ਤੇ ਬਣੇ ਸੀ ਜਿਹੜੇ।
ਖੂਹ ਦਾ ਡੋਲ ਆ ਗਿਆ ਨਾ। ਅੱਛਾ ਜੀ।
ਇਹ ਉਹ ਡਿਜ਼ਾਈਨ ਆ ਗਿਆ।
ਅੱਛਾ ਜੀ, ਆਹ ਦੇਖੋ ਦੋਸਤੋ, ਪੁਰਾਣੀ ਐਡਵਰਟਾਈਜ਼ਮੈਂਟ ਹੈ ਨਾ।
ਨਹੀਂ, ਇਹਦੇ ਵਿੱਚ ਲੈਂਪ ਹੁੰਦਾ ਸੀ ਪਹਿਲਾਂ।
ਅੱਛਾ ਜੀ।
ਹਾਂ, ਇਹਦੇ ਵਿੱਚ ਹੁਣ ਵੀ ਲੈਂਪ ਹੀ ਪਿਆ, ਨਵਾਂ ਇਹ ਬਿਲਕੁਲ ਡੱਬਾ ਬੰਦ।
ਅੱਛਾ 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 ਅੱਛਾ। ਆਹ ਦੇਖੋ ਦੋਸਤੋ, ਠੀਕ ਹੈ ਜੀ, ਠੀਕ ਹੈ।
ਹਾਂ
ਪੈਟਰੋਮੈਕਸ ਯਾਰ।
ਹਾਂ, ਇਹ ਵੀ ਜਰਮਨੀ ਦਾ ਬਣਿਆ ਹੋਇਆ।
ਅੱਛਾ, ਜਰਮਨੀ ਦਾ ਬਾਈ।
ਹੂੰ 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 ਹੂੰ।
ਆਹ ਸੀ ਬਾਈ, ਮੇਡ ਇਨ ਜਰਮਨੀ। ਆਹ ਦੇਖੋ।
ਜੀ।
ਠੀਕ ਹੈ ਜੀ। ਦੋਸਤੋ, ਕਾਫੀ ਚੀਜ਼ਾਂ ਅਸੀਂ ਹੱਥ ਮਾਰਿਆਗਾ ਭਰਾ ਦਾ। ਤੇ ਆਹ ਪੁਰਾਣੀਆਂ ਗੰਡਾਸੀਆਂ ਬਈ, ਆਹ, ਇਹ ਸ਼ੌਂਕ ਤੌਰ ਤੇ ਬਈ ਗੰਡਾਸੀਆਂ।
ਹਾਂ, ਸ਼ੌਂਕ ਤੌਰ ਤੇ ਬਸ ਜਿਵੇਂ ਸੁਬਾਹ ਸੈਰ ਕਰਨ ਜਾਣਾ, ਉਹਨਾਂ ਵਾਸਤੇ ਇਹ।
ਹਾਂ ਹਾਂ, ਪੁਰਾਣੀਆਂ ਗੰਡਾਸੀਆਂ ਬਈ, ਹੈ ਨਾ।
ਹਾਂਜੀ ਹਾਂਜੀ, ਇਹ ਵਾਲਾ ਡਿਜ਼ਾਈਨ ਤੁਹਾਨੂੰ ਪੰਜਾਬ ਦੇ ਵਿੱਚ ਘੱਟ ਹੀ ਮਿਲੂਗਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤਾਂ ਇਦਾਂ ਦੇ ਸਫਾ ਜੰਗ ਨਾਰਮਲ ਚੱਲਦੇ ਆ।
ਬਿਲਕੁਲ ਜੀ, ਬਿਲਕੁਲ। ਆਹ ਦੇਖੋ, ਆਹ ਚੱਲਦੇ ਸੀ ਹਾਂ ਆਪਣੇ ਪੰਜਾਬ ਦੇ ਵਿੱਚ।
ਹਾਂ, ਪਰ ਇਹ ਬਾਹਰਲੇ ਸਟੇਟਾਂ ਵਾਲੇ ਆ ਗਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਬਈ ਘੋੜੇ ਦੀ ਕਾਠੀ ਕੀ ਹੈ?
ਇਹ ਘੋੜੇ ਦੀ ਕਾਠੀ ਹੈ ਜੀ।
ਇੱਧਰ ਮਾਰ। ਆਹ ਦੇਖੋ ਜੀ, ਘੋੜੇ ਦੀ ਕਾਠੀ ਪੁਰਾਣੀ। ਇਹ ਲੈਦਰ ਦੀ ਹੈ ਬਈ?
ਹਾਂ, ਪਿਓਰ ਲੈਦਰ ਹੁੰਦਾ।
ਬਈ ਇੱਕ ਚੀਜ਼ ਆ ਯਾਰ ਅਮਰਜੋਤ, ਹਨਾ, ਲੈਦਰ ਦੀਆਂ ਚੀਜ਼ਾਂ ਦੀ ਇੱਕ ਲਾਈਫ ਬਹੁਤ ਆ ਨਾ।
ਉਹ ਪਹਿਲਾਂ ਬਸ ਕੁਆਲਿਟੀ ਵੀ ਸੀਗੀ ਤੇ ਬਣਾਉਣ ਦਾ ਤਰੀਕਾ ਠੀਕ ਆ।
ਹੂੰ ਹੂੰ ਹੂੰ।
ਅੱਜ ਕੱਲ੍ਹ ਵਾਲੇ ਉੱਦਾਂ ਨਹੀਂ ਕਰ ਪਾਉਂਦੇ। ਬਾਕੀ ਉਹ ਸਾਈਕਲ ਵੀ ਇੰਗਲੈਂਡ ਦੀ ਬਣੀ ਆ, ਉਹਦੇ ਹੈਂਡਲ ਤੇ ਇੰਗਲੈਂਡ ਲਿਖਿਆ ਵੀ ਹੋਇਆ।
ਠੀਕ ਹੈ ਜੀ। ਅੱਛਾ ਜੀ। ਇਹ ਆਹ ਦੇਖੋ ਦੋਸਤੋ, ਦਿਖਾਈ, ਇੰਗਲੈਂਡ ਆ ਲਿਖਿਆ ਹੋਇਆ ਜੀ, ENGLAND।
ਹਾਂ, ਇਹ ਇੰਗਲੈਂਡ ਦੀ ਹੈ।
ਆਹ ਦੇਖੋ ਦੋਸਤੋ, ਇੰਗਲੈਂਡ ਦੀ ਬਣੀ ਹੋਈ ਸਾਈਕਲ ਹੀ ਹੈ ਯਾਰ।
ਜਿੱਦਾਂ ਆਪਣੇ RD Burman ਸੀਗੇ, ਉਹ ਮਿਊਜ਼ਿਕ ਡਾਇਰੈਕਟਰ, ਉਹ ਵੀ ਇਹੀ ਸੇਮ ਸਾਈਕਲ ਯੂਜ਼ ਕਰਦੇ ਸੀ ਛੋਟੇ ਹੁੰਦੇ।
ਹਾਂਜੀ ਹਾਂਜੀ। ਇਹ ਛੋਟੇ ਹੁੰਦੇ?
ਨਹੀਂ ਨਹੀਂ, ਇਹ ਵਾਲਾ ਨਹੀਂ, ਇਹਦੇ ਨਾਲ ਦਾ ਬਿਲਕੁਲ।
ਇਹਦੇ ਨਾਲ ਦਾ ਜੀ।
ਹਾਂ, ਸੇਮ ਕੰਪਨੀ ਦਾ।
ਠੀਕ ਹੈ ਜੀ।
ਜੀ ਜੀ।
ਠੀਕ ਹੈ ਜੀ ਦੋਸਤੋ, ਆਹ ਕਲੌਕ ਪੁਰਾਣਾ, ਇਹਦੀ ਕੀ ਹਿਸਟਰੀ ਹੈ ਭਰਾ?
ਹਾਂਜੀ, ਇਹ ਪੁਰਾਣੇ ਕਲੌਕ ਨੇ। ਬਸ ਪੁਰਾਣੇ, ਜਿਵੇਂ ਆਪਣੇ ਹੁਣ ਘਰਾਂ ਦੇ ਵਿੱਚ ਯੂਜ਼ ਕਰਨ ਵਾਸਤੇ।
ਪੁਰਾਣੀ ਹੈ, ਐਂਟੀਕ ਆ।
ਹਾਂ, ਅੰਟੀਕ ਹੈ ਬਸ।
ਉਹ ਕੋਲੇ ਵਾਲੀਆਂ ਪ੍ਰੈਸ ਆ ਗਈਆਂ ਨਾ ਭਰਾ।
ਹਾਂ, ਉਹ ਕੋਲੇ ਵਾਲੀਆਂ ਪ੍ਰੈਸਾਂ ਨੇ ਪੁਰਾਣੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਦੋਸਤੋ, ਇਹ ਸੀ ਪੁਰਾਣੀਆਂ ਐਂਟੀਕ ਚੀਜ਼ਾਂ। ਤੇ ਆਹ ਦੇਖੋ ਯਾਰ, ਆਹ ਚੀਜ਼ ਬਹੁਤ ਕਿੰਨੀ ਮੋਟੀ ਬਣੀ ਹੋਈ ਹੈ, ਉਹਦੇ ਹਨਾ।
ਇਹ ਅਸ਼ਟ ਧਾਤੂ ਦਾ ਹੁੰਦਾ, ਹੱਥ ਤੇ ਰੱਖ ਕੇ ਕੋਈ ਵੀ ਭਾਂਡਾ ਆਵਾਜ਼ ਨਹੀਂ ਕਰੂਗਾ, ਇਹ ਆਵਾਜ਼ ਕਰਦਾ ਲੰਬੇ ਸਮੇਂ ਤੱਕ।
ਅੱਛਾ ਜੀ। ਅੱਛਾ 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 ਅੱਛਾ।
ਹੁਣ ਜਿੱਦਾਂ ਆਪਾਂ ਇਹਦੇ ਉੱਪਰ ਕੋਈ ਚੀਜ਼ ਮਾਰਾਂਗੇ, ਇਹਨੇ ਆਵਾਜ਼ ਕਰਨੀ ਹੈ ਪੂਰੀ।
ਹੂੰ। ਅੱਛਾ ਜੀ, ਇਹ ਆਪਾਂ ਉਹ ਕਹਿੰਦੇ ਸਟ੍ਰੈਸ ਰਿਲੀਵਰ ਹਨਾ।
ਇਹ ਬਸ।
ਅੱਜ ਕੱਲ ਦੋਸਤੋ ਆਹ ਚੀਜ਼ਾਂ ਦੀ ਤੁਸੀਂ ਐਡ ਵੀ ਦੇਖੀ ਹੋਣੀ ਆ ਵੀ ਸਟ੍ਰੈਸ ਰਿਲੀਵਰ ਇਹਨੂੰ ਕਹਿੰਦੇ ਆ।
ਹਾਂ, ਬਸ। ਹੂੰ ਹੂੰ ਹੂੰ। ਉਹ ਇਹਨਾਂ ਚੀਜ਼ਾਂ ਨੂੰ ਦੇਖ ਕੇ ਬਣਾਇਆ ਗਿਆ।
ਹਾਂ। ਅੱਛਾ ਜੀ।
ਨਹੀਂ, ਇਦਾਂ ਹੱਥ ਦੇ ਉੱਪਰ ਇਦਾਂ ਰੱਖਣਾ ਬਿਲਕੁਲ ਸਟ੍ਰੇਟ, ਉਸ ਤੋਂ ਬਾਅਦ ਫਿਰ ਇਹਨੂੰ ਐਵੇਂ ਮਾਰਨਾ, ਫਿਰ ਇਹ ਦੇਖੋ ਹੁਣ ਕਰੀ ਜਾਊਗਾ, ਆਵਾਜ਼ ਜਲਦੀ ਬੰਦ ਨਹੀਂ ਹੁੰਦੀ।
ਅੱਛਾ ਜੀ। ਹਾਂ, ਬੰਦ ਨਹੀਂ ਹੁੰਦਾਗਾ। ਤੇ ਦੋਸਤੋ ਮਤਲਬ ਇੱਕ ਤਰ੍ਹਾਂ ਦਾ ਜੇ ਇਹਦੀ ਆਵਾਜ਼ ਆ ਜਿਹੜੀ ਆਪਣੀ ਜਿਹੜੀ ਸਟ੍ਰੈਸ ਨੂੰ ਆ ਉਹਨੂੰ ਘੱਟ ਕਰਦੀ ਆ ਤੇ ਕਨਸੈਂਟਰੇਸ਼ਨ ਨੂੰ ਵਧਾਉਂਦੀ ਆ ਹਨਾ।
ਹੋਰ ਹਾਂ।
ਠੀਕ ਹੈ ਜੀ। ਆਹ ਤਾਂ ਬਹੁਤ ਯਾਰ ਬਾਹਲੀ ਕੀਮਤੀ ਚੀਜ਼ ਲੱਗੀ ਆਹ ਚੀਜ਼ ਤਾਂ ਭਰਾ ਮੈਨੂੰ। ਤੇ ਆਹ ਚੀਜ਼ਾਂ ਆ ਗਈਆਂ ਦੋਸਤੋ।
ਇਹ ਟੈਲੀਫੋਨ ਪੁਰਾਣਾ।
ਤੇ ਆ ਅੱਛਾ ਜੀ, ਪੈਨਾਸੋਨਿਕ ਕੰਪਨੀ ਦਾ ਦੋਸਤੋ ਆ ਦੇਖੋ।
ਹਾਂ, ਪੈਨਾਸੋਨਿਕ ਕੰਪਨੀ ਦਾ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਬਹੁਤ ਸਾਰੀਆਂ ਚੀਜ਼ਾਂ ਸੀ ਵਿੱਚ ਅਸੀਂ ਤੁਹਾਨੂੰ ਐਲੈਬੋਰੇਟ ਕਰਤਾ ਹਨਾ, ਵਿੱਚ ਰਹਿ ਵੀ ਗਈਆਂ, ਪਿੱਛੇ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਕੇ ਆਇਓ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੇਲ ਪਰਚੇਜ ਆ ਅਮਰਜੋਤ ਬਾਈ ਹਨਾ,
ਹਾਂਜੀ ਹਾਂਜੀ, ਫਿਲਮਾਂ ਦੀ ਸ਼ੂਟਿੰਗ ਹੋਵੇ, ਗੀਤਾਂ ਦੀ ਸ਼ੂਟਿੰਗ ਹੋਵੇ, ਸਾਰ ਰੈਂਟ 'ਤੇ ਆਪਾਂ ਸਮਾਨ ਦਿੰਦੇ ਹਾਂ।
ਸਾਰੇ ਮਤਲਬ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਓਲਡ ਸੱਭਿਆਚਾਰ ਦਿਖਾਉਣਾ ਤੇ ਅਮਰਜੋਤ ਬਾਈ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਦੇਵਾਂਗੇ, ਧੂਰੀ ਸ਼ਹਿਰ ਹੈ ਭਰਾ ਦਾ।
ਹਾਂਜੀ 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 ਜੀ, ਓਕੇ।
ਧੰਨਵਾਦ ਜੀ।